ਜਿਹੜਾ ਇੱਕ ਬੰਦਾ ਮਾਰਦਾ ਸੀ, ਉਹਨੂੰ ਇੱਕ ਸਟਾਰ ਲਾਉਂਦੇ ਸੀ, ਜਿਹੜਾ ਦੋ ਮਾਰਦਾ ਸੀ ਸਿੰਘ, ਉਹਨੂੰ ਦੋ ਸਟਾਰ ਲੱਗਦੇ ਸੀ। ਘੋਟਣੇ ਵਰਗੇ ਜਿਹੜੇ ਸਿਪਾਹੀ ਰੈਂਕ ਤੇ ਐਸਐਸਪੀ ਬਣਾ ਦਿੱਤੇ ਗਏ। ਕੁਲਦੀਪ ਸਿੰਘ ਜਿਹੜਾ ਉਦੋਂ ਡਿਪਟੀ ਸੀ, ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਤੇ ਦੂਜੇ ਦਿਨ ਉਹਨੂੰ ਲੁਧਿਆਣਾ ਸੀਆਈਡੀ ਦਾ ਐਸਐਸਪੀ ਲਾ ਦਿੱਤਾ ਗਿਆ। ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕਰਕੇ ਉਸ ਮੌਕੇ ਦੀਆਂ ਹਕੂਮਤਾਂ ਨੇ ਇਹ ਸਮਝਿਆ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਹੁਣ ਕਿਸੇ ਨੇ ਨਾਂ ਨਹੀਂ ਲੈਣਾ। ਤੇ ਇੱਕ ਪਾਸੇ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਤੇ ਕਰਾਇਆ, ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਉਹ ਵੀ ਬਰਸੀ ਮਨਾ ਰਹੇ ਨੇ। ਤੇ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤੇ ਸ਼ਹੀਦ ਹੋਏ ਸਿੰਘਾਂ ਦੀ ਇਨਸਾਫ ਮੰਗ ਰਹੇ ਸੀ, ਤੇ ਉਹ ਵੀ ਅੱਜ ਉਹਨਾਂ ਨਾਲ ਰਲਗੰਡ ਕੱਢ ਕੇ ਉਹ ਵੀ ਬਰਸੀਆਂ ਮਨਾ ਰਹੇ ਨੇ। ਇੱਕ ਪਾਸੇ ਬਰਗਾੜੀ ਦੇ ਵਿੱਚ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਰੋਲਿਆ ਗਿਆ, ਉਹਨਾਂ ਅੰਗਾਂ ਦਾ ਇਨਸਾਫ ਲੈਣ ਲਈ ਬਹਿਬਲ ਕਲਾਂ ਦੇ ਵਿੱਚ ਧਰਨਾ ਲੱਗਿਆ। ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੀ ਇਨਸਾਫ ਲੈਣ ਲਈ ਬਹਿਬਲ ਕਲਾਂ ਦੇ ਵਿੱਚ ਸ਼ਾਂਤਮਈ ਧਰਨਾ ਲਾਇਆ ਗਿਆ ਤੇ ਬਾਦਲ ਦੀ ਸਰਕਾਰ ਨੇ ਹੁਕਮ ਕਰਕੇ ਗਾਰਦਾਂ ਚਾੜ੍ਹ ਕੇ ਦੋ ਸਿੰਘਾਂ ਨੂੰ ਸ਼ਹੀਦ ਕਰਤਾ, ਅਨੇਕਾਂ ਨੂੰ ਜ਼ਖਮੀ ਕਰਾ ਦਿੱਤਾ। ਅੱਜ ਕਿਹੜੇ ਮੂੰਹ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਉਹ ਬਰਸੀ ਮਨਾ ਰਹੇ ਨੇ? ਕਿ ਉਹ ਬੰਦਿਆਂ ਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਉਹ ਕਿੱਥੇ ਖੜੇ ਨੇ, ਉਹ ਕੌਮ ਨੂੰ ਜਵਾਬ ਦੇਣ ਕਿ ਅੱਜ ਕੌਮ ਉਹਨਾਂ ਤੋਂ ਵੀ ਪੁੱਛਦੀ ਆ ਕਿ ਤੁਸੀਂ ਜਿਹੜਾ ਰਲਗੰਡ ਕਰ ਰਹੇ ਹੋ ਸ਼ਹੀਦਾਂ ਦਾ, ਇਹ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਬਿਲਕੁਲ ਰਲਗੰਡ ਨਹੀਂ ਹੋਣ ਦਊਗੀ।
1 ਜਨਵਰੀ 1993 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਸਿੱਖ ਕੌਮ ਦੇ ਵੱਲੋਂ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਅੱਜ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੇ ਵੱਲੋਂ ਲੁਧਿਆਣਾ ਵਿਖੇ ਗੁਰਦੁਆਰਾ ਗਊਘਾਟ ਸਾਹਿਬ ਵਿਖੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਜਥੇਦਾਰ ਜਸਵੰਤ ਸਿੰਘ ਚੀਮਾ ਸਾਡੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਲਈ ਜੁੜੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਮਾ ਸਾਹਿਬ, ਅੱਜ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਤੁਹਾਡੇ ਵੱਲੋਂ ਵੀ ਉਰੇ ਮਨਾਇਆ ਗਿਆ ਬੜੀ ਸ਼ਰਧਾ ਦੇ ਨਾਲ ਤੇ ਵੱਡੀ ਗਿਣਤੀ 'ਚ ਪਾਰਟੀ ਵਰਕਰ, ਅਹੁਦੇਦਾਰ ਤੇ ਸੰਗਤਾਂ ਵੀ ਪਹੁੰਚੀਆਂ ਨੇ, ਕੀ ਕਹੋਗੇ?
ਗੱਲ ਇਹ ਆ ਜੀ, शहीदों की चिता पर लगेंगे हर बरस मेले, वतन पर मरने वालों का बाकी ये निशान होगा। शहीद की जो जात है वो जात ही हयात है। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ, ਕਿਉਂਕਿ 1992 ਦੇ ਵਿੱਚ ਕੌਮ ਦੇ ਮਹਾਨ ਜਰਨੈਲ, ਕੌਮ ਦੇ ਮਹਾਨ ਸੂਰਮੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ, ਅਕਾਲ ਤਖਤ ਦੇ ਜਥੇਦਾਰ ਸਾਹਿਬ, ਜਿਨ੍ਹਾਂ ਨੂੰ ਸੀਏ ਸਟਾਫ ਜਗਰਾਵਾਂ ਦੀ ਪੁਲਿਸ, ਉਸ ਮੌਕੇ ਦੇ ਬੁੱਚੜ ਐਸਐਸਪੀ ਘੋਟਣੇ ਤੇ ਜਿਹੜਾ ਡਿਪਟੀ ਕੁਲਦੀਪ ਸਿੰਘ, ਇਹਨਾਂ ਵੱਲੋਂ ਭਾਰੀ ਤਸੀਹੇ, ਭਾਰੀ ਤਸ਼ੱਦਦ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਕਿਉਂਕਿ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਸੱਚ ਦੇ ਪੰਧੀ ਸੀ, ਸੱਚ ਤੇ ਪਹਿਰਾ ਦੇਣ ਵਾਲੇ ਸੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਚੱਲਣ ਵਾਲੇ ਸੀ। ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਦੀਆਂ ਲੱਤਾਂ ਤੇ ਬਾਹਾਂ ਤੋੜ ਦਿੱਤੀਆਂ ਗਈਆਂ, ਜਿਨ੍ਹਾਂ ਦੇ ਜਮੂਰਾਂ ਨਾਲ ਮਾਸ ਤੋੜਿਆ ਗਿਆ, ਜਿਨ੍ਹਾਂ ਨੂੰ ਮੈਂ ਸਮਝਦਾ ਇਹੋ ਜਿਹੇ ਤਸੀਹੇ ਦਿੱਤੇ ਗਏ ਜਿਹੜੇ ਸੁਣ ਕੇ ਕੰਬਣੀ ਛਿੜ ਜਾਂਦੀ ਆ। ਉਸ ਮੌਕੇ ਦਾ ਜਿਹੜਾ ਚਸ਼ਮਦੀਦ ਗਵਾਹ, ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਮੌਕੇ ਦਾ ਚਸ਼ਮਦੀਦ ਗਵਾਹ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਕੌਮੀ ਪ੍ਰਧਾਨ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ, ਜਿਨ੍ਹਾਂ ਨੂੰ ਜਿਹੜੇ 2.5 ਸਾਲ ਭਗੌੜੇ ਰਹਿਣ ਤੋਂ ਉਪਰੰਤ ਜਿਨ੍ਹਾਂ ਨੇ ਉਸ ਮੌਕੇ ਫੂਡ ਸਪਲਾਈ ਮਹਿਕਮੇ ਦੇ ਸਰਕਾਰੀ ਇੰਸਪੈਕਟਰ ਸੀਗੇ ਜਿਹੜੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਹਮਲੇ ਨੂੰ ਨਾ ਸਹਾਰਦਿਆਂ ਜਿਨ੍ਹਾਂ ਨੇ ਅਸਤੀਫਾ ਦਿੱਤਾ ਸੀ, ਉਸ ਮੌਕੇ ਜਿੱਥੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਗਿਆ, ਉੱਥੇ ਅਨੇਕਾਂ ਨੌਜਵਾਨਾਂ ਨੂੰ ਫੜ ਫੜ ਕੇ, ਕੋਹ ਕੋਹ ਕੇ ਪੁਲਿਸ ਵੱਲੋਂ ਮਾਰਿਆ ਗਿਆ। ਐਸਪੀ ਘੋਟਣਾ ਜਿਹੜਾ ਬੁੱਚੜ ਐਸਪੀ, ਜਿਹਨੇ ਨੌਜਵਾਨੀ ਦਾ ਸ਼ਿਕਾਰ ਖੇਡਿਆ, ਉਸ ਮੌਕੇ ਦੀਆਂ ਸਰਕਾਰਾਂ ਨੇ ਜਿੱਥੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਜਿੱਥੇ ਹਜ਼ਾਰਾਂ ਸਿੱਖ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਗਈਆਂ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉੱਥੇ ਕੌਮੀ ਜੁਝਾਰੂ ਸੂਰਮੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਦੇ, ਉਹਨਾਂ ਨੂੰ ਟੈਂਕਾਂ, ਤੋਪਾਂ, ਬਖਤਰਬੰਦ ਗੱਡੀਆਂ, ਜਹਾਜ਼ਾਂ ਨਾਲ, ਮੈਂ ਸਮਝਦਾ ਜਿੱਥੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ, ਉੱਥੇ ਅਨੇਕਾਂ ਸੂਰਮਿਆਂ ਨੂੰ, ਜਿਨ੍ਹਾਂ ਨੇ 6 ਦਿਨ ਮੌਕੇ ਦੀ ਹਕੂਮਤ ਦਾ ਲੜ ਕੇ ਔਰ ਮੂੰਹ ਮੋੜ ਦਿੱਤਾ ਮੌਕੇ ਦੀਆਂ ਹਕੂਮਤਾਂ ਦਾ, ਉਹਨਾਂ ਮੁਕਾਬਲਾ ਕੀਤਾ ਤੇ ਈਨ ਨਹੀਂ ਮੰਨੀ। ਉਸ ਮੌਕੇ ਮੈਂ ਸਮਝਦਾ ਜੇ ਕਿਸੇ ਨੌਜਵਾਨ ਨੂੰ ਫੜ ਲਿਆ ਜਾਂਦਾ ਸੀ ਤੇ ਸ਼ਾਮ ਨੂੰ ਮਾਪਿਆਂ ਨੂੰ ਇਹ ਆਸ ਨਹੀਂ ਸੀ ਹੁੰਦੀ ਕਿ ਮੇਰਾ ਪੁੱਤ ਵਾਪਸ ਆਊਗਾ, ਕਿਉਂਕਿ ਜਿਹੜਾ ਇੱਕ ਬੰਦਾ ਮਾਰਦਾ ਸੀ ਉਹਨੂੰ ਇੱਕ ਸਟਾਰ ਲਾਉਂਦੇ ਸੀ, ਜਿਹੜਾ ਦੋ ਮਾਰਦਾ ਸੀ ਸਿੰਘ ਉਹਨੂੰ ਦੋ ਸਟਾਰ ਲੱਗਦੇ ਸੀ। ਘੋਟਣੇ ਵਰਗੇ ਜਿਹੜੇ ਸਿਪਾਹੀ ਰੈਂਕ ਤੇ ਐਸਐਸਪੀ ਬਣਾ ਦਿੱਤੇ ਗਏ। ਕੁਲਦੀਪ ਸਿੰਘ ਜਿਹੜਾ ਉਦੋਂ ਡਿਪਟੀ ਸੀ, ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਤੇ ਦੂਜੇ ਦਿਨ ਉਹਨੂੰ ਲੁਧਿਆਣਾ ਸੀਆਈਡੀ ਦਾ ਐਸਐਸਪੀ ਲਾ ਦਿੱਤਾ ਗਿਆ, ਇਹ ਉਹਨੂੰ ਇਨਾਮ ਦਿੱਤਾ ਗਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕਰਕੇ ਉਸ ਮੌਕੇ ਦੀਆਂ ਹਕੂਮਤਾਂ ਨੇ ਇਹ ਸਮਝਿਆ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਹੁਣ ਕਿਸੇ ਨੇ ਨਾਂ ਨਹੀਂ ਲੈਣਾ। ਪਰ ਅੱਜ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇੱਕ ਪਾਸੇ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕੀਤਾ ਤੇ ਕਰਾਇਆ, ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਉਹ ਵੀ ਬਰਸੀ ਮਨਾ ਰਹੇ ਨੇ, ਤੇ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤੇ ਸ਼ਹੀਦ ਹੋਏ ਸਿੰਘਾਂ ਦੀ ਇਨਸਾਫ ਮੰਗ ਰਹੇ ਸੀ ਤੇ ਉਹ ਵੀ ਅੱਜ ਉਹਨਾਂ ਨਾਲ ਰਲਗੰਡ ਕੱਢ ਕੇ ਉਹ ਵੀ ਬਰਸੀਆਂ ਮਨਾ ਰਹੇ ਨੇ। ਇਹ ਜਿਹੜੀਆਂ ਗੱਲਾਂ ਨੇ, ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ, ਅਸੀਂ ਬਿਲਕੁਲ ਰਲਗੰਡ ਨਹੀਂ ਕਰਾਂਗੇ। ਅਸੀਂ ਜੁਝਾਰੂ ਸੂਰਮਿਆਂ ਦੀਆਂ ਬਰਸੀਆਂ ਉਹੋ ਹੀ ਸੂਰਮੇ ਮਨਾ ਸਕਦੇ ਨੇ ਜਿਹੜੇ ਉਹਨਾਂ ਦੀ ਸੋਚ ਤੇ ਚੱਲਦੇ ਨੇ, ਤੇ ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਤੇ ਹਜ਼ਾਰਾਂ ਸਿੰਘਾਂ, ਵਿਦੇਸ਼ੋਂ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਕਰਾਇਆ, ਉਹ ਜੇ ਬਰਸੀਆਂ ਮਨਾਉਂਦੇ ਨੇ, ਕੌਮ ਨੂੰ ਉਹਨਾਂ ਤੋਂ ਪੁੱਛਣਾ ਚਾਹੀਦਾ, ਕੌਮ ਨੂੰ ਸੁਚੇਤ ਰਹਿਣਾ ਚਾਹੀਦਾ, ਤੇ ਜਿਹੜੇ ਉਹਨਾਂ ਦੇ ਨਾਲ ਰਲ ਕੇ ਮਨਾ ਰਹੇ ਨੇ, ਕੌਮ ਉਹਨਾਂ ਦੀ ਵੀ ਪਛਾਣ ਕੌਮ ਨੂੰ ਕਰਨੀ ਚਾਹੀਦੀ ਆ।
ਚੀਮਾ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ ਕਿ ਉਸ ਸਮੇਂ ਬਾਦਲ dal ਦੀ ਸਰਕਾਰ ਸੀ, ਜਿਸ ਸਮੇਂ ਸ਼ਹੀਦ ਕੀਤਾ ਗਿਆ, ਉਸ ਸਮੇਂ ਬਾਦਲ dal ਜੇ ਚਾਹੁੰਦਾ ਤੇ ਉਹਨਾਂ ਦੀ ਭਾਈਵਾਲ ਵੀ ਸੀ ਭਾਜਪਾ ਦੇ ਨਾਲ, ਤੇ ਦਬਾਅ ਪਾ ਕੇ ਕੇਂਦਰ ਦੇ ਉੱਤੇ ਇਨਸਾਫ ਮਿਲ ਸਕਦਾ ਸੀ। ਪਰ ਕਿਤੇ ਨਾ ਕਿਤੇ ਹੁਣ ਅਚਾਨਕ ਹੀ ਸਰਕਾਰ ਜਾਣ ਤੋਂ ਬਾਅਦ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਯਾਦ ਆਉਂਦੀ ਆ ਬਾਦਲ dal ਨੂੰ ਵੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ। ਕੀ ਕਹੋਗੇ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਮੁੱਖ ਚੋਣਾਂ ਕਰਕੇ ਇਹ ਜਿਹੜਾ ਸਾਰਾ ਕੁਝ ਹੋ ਰਿਹਾ?
ਗੱਲ ਇਹ ਹੈ ਜੀ, ਉਦੋਂ ਤਿਵਾੜੀ ਰਿਪੋਰਟ ਜਿਹੜੀ ਬਣੀ ਸੀ, ਬਾਦਲਾਂ ਨੇ ਰੋਕੀ ਰੱਖੀ, ਉਹ ਇਹਨਾਂ ਉਜਾਗਰ ਨਹੀਂ ਕੀਤੀ। ਅੱਜ ਇਹ ਕਿਹੜੇ ਮੂੰਹ ਨਾਲ ਉਹਨਾਂ ਦੀਆਂ ਬਰਸੀਆਂ ਮਨਾ ਰਹੇ ਨੇ? ਮੈਂ ਸਮਝਦਾ ਲੋਕ ਭੁੱਲ ਨਹੀਂ ਸਕਦੇ। ਇੱਕ ਪਾਸੇ ਬਰਗਾੜੀ ਦੇ ਵਿੱਚ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਰੋਲਿਆ ਗਿਆ, ਉਹਨਾਂ ਅੰਗਾਂ ਦਾ ਇਨਸਾਫ ਲੈਣ ਲਈ ਬਹਿਬਲ ਕਲਾਂ ਦੇ ਵਿੱਚ ਧਰਨਾ ਲੱਗਿਆ। ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੀ ਇਨਸਾਫ ਲੈਣ ਲਈ ਬਹਿਬਲ ਕਲਾਂ ਦੇ ਵਿੱਚ ਸ਼ਾਂਤਮਈ ਧਰਨਾ ਲਾਇਆ ਗਿਆ ਤੇ ਬਾਦਲ ਦੀ ਸਰਕਾਰ ਨੇ ਹੁਕਮ ਕਰਕੇ ਗਾਰਦਾਂ ਚਾੜ੍ਹ ਕੇ ਦੋ ਸਿੰਘਾਂ ਨੂੰ ਸ਼ਹੀਦ ਕਰਤਾ, ਅਨੇਕਾਂ ਨੂੰ ਜ਼ਖਮੀ ਕਰਾ ਦਿੱਤਾ। ਅੱਜ ਕਿਹੜੇ ਮੂੰਹ ਨਾਲ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਉਹ ਬਰਸੀ ਮਨਾ ਰਹੇ ਨੇ? ਅਸੀਂ ਕਹਿੰਦੇ ਆ ਉਹ ਤਾਂ ਬਰਸੀ, ਕਿਉਂਕਿ ਉਹ ਕਾਬਜ਼ ਨੇ, ਉਹ ਗੁਰਦੁਆਰਾ ਸਾਹਿਬ ਤੇ ਨਰੈਣੂ ਮਹੰਤ ਬਣ ਕੇ ਕਾਬਜ ਹੋ ਚੁੱਕੇ ਨੇ, ਪਰ ਜਿਹੜੇ ਲੋਕ ਉਹਨਾਂ ਦੇ ਨਾਲ ਰਲਗੱਡ ਹੋ ਕੇ ਬਰਸੀਆਂ ਮਨਾ ਰਹੇ ਨੇ, ਮੈਂ ਪੁੱਛਣਾ ਚਾਹੁੰਦਾ ਕਿ ਉਹ ਬੰਦਿਆਂ ਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਉਹ ਕਿੱਥੇ ਖੜੇ ਨੇ। ਉਹ ਕੌਮ ਨੂੰ ਜਵਾਬ ਦੇਣ ਕਿ ਅੱਜ ਕੌਮ ਉਹਨਾਂ ਤੋਂ ਵੀ ਪੁੱਛਦੀ ਆ ਕਿ ਤੁਸੀਂ ਜਿਹੜਾ ਰਲਗੱਡ ਕਰ ਰਹੇ ਹੋ ਸ਼ਹੀਦਾਂ ਦਾ, ਇਹ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਬਿਲਕੁਲ ਰਲਗੱਡ ਨਹੀਂ ਹੋਣ ਦਊਗੀ।
ਚੀਮਾ ਸਾਹਿਬ, ਅੱਜ ਹਰ ਇੱਕ ਜਥੇਬੰਦੀ ਦੇ ਵੱਲੋਂ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਬਾਦਲ dal ਹੋਵੇ, ਚਾਹੇ ਮਾਨ dal ਹੋਵੇ, ਚਾਹੇ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਹੋਵੇ, ਵੱਖ-ਵੱਖ ਜਥੇਬੰਦੀਆਂ ਵੱਲੋਂ ਮਨਾਇਆ ਜਾ ਰਿਹਾ। ਪਰ ਕਿਤੇ ਨਾ ਕਿਤੇ ਗੱਲ ਇਨਸਾਫ ਦੀ, ਇਨਸਾਫ ਅੱਜ ਵੀ ਅਧੂਰਾ ਹੈ। ਇਨਸਾਫ ਸੰਬੰਧੀ ਕੀ ਸੰਘਰਸ਼ ਹੈ ਜਿਹੜਾ ਉਲੀਕਣਾ ਚਾਹੀਦਾ?
ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੇ ਕੌਮੀ ਜਰਨੈਲ ਉਹ 40 ਸਾਲਾਂ ਤੋਂ, ਦਾਸ 35 ਸਾਲਾਂ ਤੋਂ ਅਸੀਂ ਸੰਤਾਂ ਦੀ ਸੋਚ ਨੂੰ ਲੈ ਕੇ ਚੱਲੇ ਹਾਂ। ਜਿੰਨਾ ਚਿਰ ਕੌਮੀ ਘਰ ਨਹੀਂ ਬਣਦਾ, ਓਨਾ ਚਿਰ ਸੰਘਰਸ਼ ਨਹੀਂ ਛੱਡਾਂਗੇ, ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ, ਕੋਈ ਵੀ ਕੁਰਬਾਨੀ ਕਰਨੀ ਪਵੇ। ਅੱਜ ਤੱਕ ਕਿਸੇ ਨੇ ਕਿਸੇ ਸ਼ਹੀਦ ਨੂੰ ਨਹੀਂ ਪੁੱਛਿਆ। ਜੇ ਪਹਿਲੀ ਵਾਰ 30 ਸਾਲਾਂ ਦੇ ਵਿੱਚ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਉਹ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਦੇ ਕੌਮੀ ਪ੍ਰਧਾਨ ਤੇ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਨੇ ਖੋਲ੍ਹਿਆ। ਜੇ ਪੰਜਵੜ ਦੇ ਜਾਂ ਹੋਰ ਸੂਰਬੀਰ ਯੋਧਿਆਂ ਦੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਨਾਲ ਦੇ ਸਿੰਘਾਂ ਦੀ ਰਿਹਾਈ ਦਾ ਕੋਈ ਵੀ ਮਸਲਾ ਜੇ ਕੋਈ ਉਠਾ ਰਿਹਾ ਤਾਂ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਤੇ ਉਹਦਾ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਅੱਜ ਕਾਹਨ ਸਿੰਘ ਵਾਲਾ ਜੀ ਨੇ ਇੱਥੇ ਆਉਣਾ ਸੀ, ਪਰ ਉਹਨਾਂ ਨੇ ਹੁਕਮ ਕੀਤਾ ਕਿ ਇਹ ਆਪਾਂ ਜਿਹੜਾ ਉਲੀਕਿਆ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਸ਼ਹੀਦੀ ਦਿਹਾੜਾ ਗਊ ਘਾਟ ਜਿਹੜੀ ਪਹਿਲੀ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ, ਉੱਥੇ ਮਨਾਇਆ ਜਾਣਾ। ਅੱਜ ਮੇਰੇ ਨਾਲ ਸਾਡੀ ਇਸਤਰੀ ਵਿੰਗ ਦੀ ਕੌਮੀ ਪ੍ਰਧਾਨ ਬੀਬੀ ਨੀਲਮ ਕੌਰ, ਸਾਡੇ ਮੁਸਲਿਮ dal ਦੇ ਵੱਡੇ ਨੇਤਾ ਤੇ ਸੀਨੀਅਰ ਮੀਤ ਪ੍ਰਧਾਨ ਚਾਂਦ ਮੁਹੰਮਦ ਬਿੱਟੂ ਜੀ, ਸਾਡੇ ਭਾਮੀਆਂ ਸਾਹਿਬ, ਇਹ ਆਪਣੇ ਅਮਨਪ੍ਰੀਤ ਸੀ ਆਨੰਦਪੁਰੀ ਸਾਹਿਬ, ਸਬਲਟੋਆ ਸਾਹਿਬ, ਸਤਬੀਰ ਜੀ, ਹਰਵਿੰਦਰ ਸਿੰਘ ਬਾਬਾ, ਬਲਵੀਰ ਸਿੰਘ, ਦਰਸ਼ਨ ਸਿੰਘ, ਸਵਰਨ ਸਿੰਘ, ਭਜਨ ਸਿੰਘ, ਮੈਂ ਕਿਹਦਾ ਕਿਹਦਾ ਨਾਂ ਲਵਾਂ?
ਚੀਮਾ ਸਾਹਿਬ, ਲਾਸਟ ਸਵਾਲ।
ਕੁਲਵੰਤ ਸਿੰਘ, ਆਪਣੇ ਸਾਡੇ ਦੂਜੇ ਆਪਣੇ ਰਾਮਗੜ੍ਹੀਆ ਸਾਹਿਬ, ਸਾਰੇ ਸੰਗਤਾਂ, ਸਾਡੇ ਮੁਸਲਮਾਨ ਭਾਈਚਾਰਾ ਵੱਡੀ ਗਿਣਤੀ 'ਚ ਪਹੁੰਚਿਆ ਆ, ਸਾਡੇ ਵਾਲੀਆ ਸਾਹਿਬ ਪਹੁੰਚੇ ਨੇ।
ਲਾਸਟ ਸਵਾਲ
ਮੈਂ ਕਿਹਦਾ ਕਿਹਦਾ ਨਾਂ ਲਵਾਂ? ਅੱਜ ਸਾਰਿਆਂ ਦੇ ਮਨਾਂ ਦੇ ਵਿੱਚ ਦਰਦ ਹੈ ਕਿ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ, ਅੱਜ ਉਹ ਹੀ ਉਹਨਾਂ ਦੀਆਂ ਬਰਸੀਆਂ ਮਨਾ ਰਹੇ ਨੇ।
ਇਹ ਚੀਮਾ ਸਾਹਿਬ, ਲਾਸਟ ਸਵਾਲ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਅੱਜ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਇਆ ਜਾ ਰਿਹਾ, ਉੱਥੇ ਹੀ ਉਹਨਾਂ ਦੇ ਪਿੰਡ ਕਾਉਂਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮਨਾਇਆ ਜਾ ਰਿਹਾ ਤੇ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ। ਤੁਹਾਡੇ ਵੱਲੋਂ ਇੱਥੇ ਲੁਧਿਆਣਾ ਮਨਾਇਆ ਗਿਆ, ਉੱਥੇ ਕਿਉਂ ਨਹੀਂ ਗਏ?
ਅਸੀਂ ਤੁਹਾਨੂੰ ਮੈਂ ਦੱਸ ਦਿੱਤਾ, ਸ਼ਹੀਦਾਂ ਦਾ ਰਲਗੰਡ ਜਿਹੜਾ ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ। ਅਸੀਂ ਅੱਡਰੀ ਜਿਹੜੀ ਨਿਆਰਾਪਣ ਆ ਸਾਡਾ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਅਸੀਂ ਬਿਲਕੁਲ ਜਿੰਨਾ ਮਰਵਾਇਆ ਤੇ ਜਾਂ ਇਨਸਾਫ ਮੰਗਣ ਵਾਲੇ, ਅਸੀਂ ਉਹਨਾਂ ਦੇ ਨਾਲ ਸ਼ਹੀਦੀ ਦਿਹਾੜਾ ਨਹੀਂ ਮਨਾ ਸਕਦੇ। ਅਸੀਂ ਆਪਣੇ ਅੱਡ ਰਹਿ ਕੇ ਸ਼ਹੀਦਾਂ ਨੂੰ ਯਾਦ ਕਰਦੇ ਰਹੇ ਹਾਂ, ਕਰਦੇ ਰਵਾਂਗੇ, ਇਨਸਾਫ ਮੰਗਦੇ ਰਹੇ ਹਾਂ ਤੇ ਮੰਗਦੇ ਰਵਾਂਗੇ। ਜਿੰਨਾ ਚਿਰ ਤੱਕ ਕੌਮੀ ਘਰ ਨਹੀਂ ਬਣ ਜਾਂਦਾ, ਓਨਾ ਚਿਰ ਤੱਕ ਆਪਣੀ ਮੰਜ਼ਿਲ ਵੱਲ ਵਧਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸ਼੍ਰੋਮਣੀ akali dal ਅੰਮ੍ਰਿਤਸਰ ਫਤਿਹ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਜਥੇਦਾਰ ਜਸਵੰਤ ਸਿੰਘ ਚੀਮਾ, ਜਿਨ੍ਹਾਂ ਦੇ ਵੱਲੋਂ ਅੱਜ ਇੱਥੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਗੁਰਦੁਆਰਾ ਗਊ ਘਾਟ, ਪਹਿਲੀ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਅੱਜ ਮਨਾਇਆ ਗਿਆ, ਕਿ ਇਸ ਤਰ੍ਹਾਂ ਹੀ ਸ਼ਹੀਦੀ ਦਿਹਾੜੇ ਆ ਉਹ ਅੱਗੇ ਮਨਾਉਂਦੇ ਰਹਾਂਗੇ। ਕੈਮਰਾਮੈਨ ਹਰਮੀਤ ਦੇ ਨਾਲ ਰਵੀ ਗਰਗ ਦੀ ਰਿਪੋਰਟ, Pehredar ਟੀਵੀ, ਲੁਧਿਆਣਾ।
ਤੁਹਾਡੀ।